ਸਤਿ ਸ਼੍ਰੀ ਅਕਾਲ, ਐਂਟੀ ਵੈਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਹਨ ਬਹੁਤ ਹੀ ਵਧੀਆ ਤਰੀਕੇ ਨਾਲ ਬੋਲਣ ਵਾਲੇ ਸ਼ਾਇਰ ਤੇ ਬੜੇ ਹੀ ਸੂਝਵਾਨ, ਸਾਡੇ ਨਾਲ ਮੌਜੂਦ ਹਨ vishal takhi ਜੀ। ਗੱਲਬਾਤ ਕਰਾਂਗੇ ਉਹਨਾਂ ਨਾਲ ਤੇ ਜਾਣਾਂਗੇ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਆਪਣੀ ਸ਼ਾਇਰੀ ਦਾ ਕਰੀਅਰ ਸ਼ੁਰੂ ਕੀਤਾ ਤੇ ਕਿਸ ਤਰੀਕੇ ਦੀ ਸ਼ਾਇਰੀ ਉਹ ਬੋਲਦੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਿਸ਼ਾਲ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਇੱਕ ਸ਼ਾਇਰੀ ਸੁਣਾਓ ਦਿਓ।
ਜੀ, ਲੋਕ ਚਿਹਰੇ ਤੇ ਕੁਝ ਹੋਰ ਹੁੰਦੇ ਆ, ਪਿੱਠ ਪਿੱਛੇ ਕੁਝ ਹੋਰ ਹੁੰਦੇ ਆ। ਲੋਕ ਚਿਹਰੇ ਤੇ ਕੁਝ ਹੋਰ ਹੁੰਦੇ ਆ, ਪਿੱਠ ਪਿੱਛੇ ਕੁਝ ਹੋਰ ਹੁੰਦੇ ਆ। ਚਿਹਰੇ ਤੇ ਲਿਖਿਆ ਕੁਝ ਨਹੀਂ ਲੱਭਦਾ, ਕੌਣ ਆਪਣਾ ਤੇ ਕੌਣ ਪਰਾਇਆ, ਕੌਣ ਆਪਣਾ ਤੇ ਕੌਣ ਪਰਾਇਆ, ਇਹ ਤਾਂ ਮਾੜੇ ਟਾਈਮ 'ਚ ਹੀ ਪਤਾ ਲੱਗਦਾ, ਇਹ ਤਾਂ ਮਾੜੇ ਟਾਈਮ 'ਚ ਹੀ ਪਤਾ ਲੱਗਦਾ।
ਵਾਹ ਜੀ ਵਾਹ, ਬਹੁਤ ਵਧੀਆ ਸ਼ਾਇਰੀ ਹੈ। ਇਸ ਤਰੀਕੇ ਦੀਆਂ ਹੋਰ ਕਾਫੀ ਸ਼- ਸ਼ਾਇਰੀਆਂ ਹਨ ਜਿਨ੍ਹਾਂ ਨੂੰ ਇਹਨਾਂ ਨੇ ਬੋਲਿਆ ਹੈ ਤੇ ਆਪਣੇ ਇੰਸਟਾਗ੍ਰਾਮ ਚੈਨਲ ਤੇ ਇਹਨਾਂ ਨੇ ਅਪਲੋਡ ਕਰਦੇ ਸਨ। ਸੋ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਬੇਨਤੀ ਹੈ ਵੀ ਇਹਨਾਂ ਦੇ ਇੰਸਟਾਗ੍ਰਾਮ ਚੈਨਲ vishal takhi ਦੇ ਉੱਤੇ ਜਾ ਕੇ ਇਹਨਾਂ ਨੂੰ ਫੋਲੋ ਕਰੋ ਤੇ ਇਹਨਾਂ ਦੀਆਂ ਆਉਣ ਵਾਲੀਆਂ ਹੋਰ ਵੀਡੀਓ ਨੂੰ ਦੇਖੋ। ਤੁਸੀਂ ਆਪਣਾ ਕਰੀਅਰ ਕਿਵੇਂ ਸ਼ੁਰੂ ਕੀਤਾ? ਕਿਵੇਂ ਤੁਹਾਨੂੰ ਖਿਆਲ ਆਇਆ ਵੀ ਮੈਂ ਇਸ ਸ਼ਾਇਰੀ ਨੂੰ ਸੁਣਾ ਕੇ ਲੋਕਾਂ ਤੱਕ ਆਪਣੀ ਗੱਲ ਨੂੰ ਪਹੁੰਚਾਵਾਂਗੇ? ਕਿਸ ਤਰੀਕੇ ਨਾਲ ਤੁਸੀਂ ਆਪਣਾ ਇਹ ਕਰੀਅਰ ਸ਼ੁਰੂ ਕੀਤਾ?
ਦੇਖੋ ਜੀ, ਕਰੀਅਰ ਦੀ ਗੱਲ ਇੱਦਾਂ ਜੀ, ਲਿਖਣਾ ਸ਼ੌਂਕ ਬਚਪਨ ਦਾ ਸੀ, ਬਚਪਨ ਦਾ ਸ਼ੌਂਕ ਸੀ ਸਦਾ ਲਿਖਣਾ ਸ਼ਾਇਰੀ ਨੂੰ। ਤਾਂ ਜੋ ਜੋ ਜ਼ਿੰਦਗੀ ਦੇ ਧੋਖੇ, ਜੋ ਜੋ ਜ਼ਿੰਦਗੀ ਨਾਲ ਹੁੰਦਾ ਗਿਆ, ਆਪਣੇ ਪਰਖ ਦੇ ਵਿੱਚ ਲੋਕ ਆਉਂਦੇ ਗਏ, ਕੌਣ ਆਪਣਾ ਕੌਣ ਪਰਾਇਆ, ਉਸ ਹਿਸਾਬ ਨਾਲ ਅਸੀਂ ਲਿਖਦੇ ਪਏ, ਉਹਦੇ ਹਿਸਾਬ ਨਾਲ ਅਸੀਂ ਲਿਖਣਾ ਸ਼ੁਰੂ ਕੀਤਾ ਜੀ।
ਦੇਖਿਆ ਜਾਂਦਾ ਹੈ ਵੀ ਕਾਫੀ ਜਗ੍ਹਾ ਤੇ ਲੋਕ ਕਹਿੰਦੇ ਆ ਵੀ ਜਦੋਂ ਬੰਦੇ ਦਾ ਦਿਲ ਟੁੱਟਦਾ ਹੈ, ਜਾਂ ਤਾਂ ਨਸ਼ੇੜੀ ਬਣਦਾ ਹੈ ਜਾਂ ਸ਼ਾਇਰ ਬਣਦਾ ਹੈ। ਤੁਸੀਂ ਸ਼ਾਇਰ ਬਣੇ, ਕਿਤੇ ਤੁਹਾਡਾ ਤਾਂ ਨਹੀਂ ਦਿਲ ਟੁੱਟਿਆ ਹੋਊਗਾ?
ਜੀ, ਦਿਲ ਦੀ ਗੱਲ ਕਵੇ ਕਹਿ ਵੀ ਸਕਦਾ ਟੁੱਟਿਆ ਵੀ ਹੋ ਸਕਦਾ, ਨਹੀਂ ਵੀ ਹੋ ਸਕਦਾ, ਪਰਸਨਲ ਮੈਟਰ ਹੈ, ਹੋ ਵੀ ਸਕਦਾ ਹੈ ਜੀ।
ਠੀਕ ਠੀਕ ਹੈ ਜੀ।
ਸ਼ਾਇਰ ਦੇ ਪਿੱਛੇ ਬਹੁਤ ਕਾਰਨ ਹੋ ਸਕਦੇ ਆ, ਜ਼ਰੂਰੀ ਨਹੀਂ ਹੈ ਦਿਲ ਟੁੱਟਿਆ ਹੋ ਸਕਦਾ। ਕੁਝ ਜ਼ਿੰਦਗੀ ਦੇ ਧੋਖੇ, ਕੁਝ ਜ਼ਿੰਦਗੀ ਸਿਖਾ ਜਾਂਦੀ ਹੈ, ਤਾਂ ਜ਼ਿੰਦਗੀ ਨੇ ਸ਼ਾਇਰ ਬਣਾਇਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਆਪਣਾ ਇਹ ਕਰੀਅਰ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ?